ਲੋਕ ਸਭਾ ਦੀ ਇਲੈਕਸ਼ਨ ਸੀਗੀ ਸਾਡੇ ਐਮ ਐਲ ਏ ਸਹਿਬਾਂ ਸਾਡੀ ਪਾਰਟੀ ਟੀਮ ਐ ਅਸੀਂ ਸਭ ਲੋਕਾਂ ਦਾ ਵਾਦਾ ਕਰਦੇ ਸੀਗੇ ਕਿ ਅਸੀਂ ਇਲੈਕਸ਼ਨ ਤੋਂ ਬਾਅਦ ਜਿਹੜਾ ਇਸ ਸ਼ਹਿਰ ਦਾ ਸਭ ਤੋਂ ਵੱਡਾ ਜਿਹੜਾ ਮਸਲਾ ਇੱਕ ਸੀਵਰੇਜ ਦਾ ਦੂਜਾ ਜਿਹੜਾ ਸਾਫ ਸਫਾਈ ਜਿਹੜਾ ਗੰਦ ਉਹਦਾ ਇੱਕ ਬਹੁਤ ਵੱਡਾ ਗੰਭੀਰ ਮਸਲਾ ਹੈ ਉਹਨਾਂ ਦੋਵਾਂ ਮਸਲਿਆਂ ਨੂੰ ਠੀਕ ਕਰਾਂਗੇ ਨਾਲ ਅਸੀਂ ਵਾਦਾ ਕਰਕੇ ਗਏ ਸੀਗੇ ਕਿ ਜਿਹੜੀ ਟੰਗ ਟਾਪ ਡਰੇਨ ਹੈ ਜਿਹੜੀ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਬਹੁਤ ਵੱਡੀ ਪੱਧਰ ਤੇ ਫਲਾਦੀ ਹੈ ਇਹਨੂੰ ਵੀ ਅਸੀਂ ਠੀਕ ਕਰਾਂਗੇ 올 ਬੀਤੇ ਕੱਲ ਅਸੀਂ ਉਹਦੀ ਪਹਿਲਾ ਸਫਾਈ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਕੱਲ ਸਾਡੇ ਸਾਡੇ ਕਾਪੋ ਦੇ ਸਿਧ ਦੇ ਧਕਾ ਦੀ ਜਿਹੜੇ ਉੱਥੇ ਮੌਕੇ ਤੇ ਮوجود ਸੀਗੇ ਔਰ ਅਸੀਂ ਤੈਅ ਕੀਤਾ ਕਿ ਪਹਿਲਾਂ ਇਸ ਨੂੰ ਮਤਲਬ ਜਿਹੜਾ ਸਾਫ਼ ਕੀਤਾ ਜਾਵੇ ਕਿਉਂਕਿ ਗਾੜੀ ਜਿਹੜਾ ਮੌਨਸੂਨ ਦਾ ਸੈਸ ਜਿਹੜਾ ਆ ਗਿਆ ਔਰ ਕਈ ਥਾਵਾਂ ਤੋਂ ਉਹਦਾ ਪਾਣੀ ਲੋਕਾਂ ਦੇ ਘਰਾਂ ਚ ਚਲ ਜਾਂਦਾ ਇਸ ਕਰਕੇ ਅਸੀਂ ਪਹਿਲਾਂ ਸਫਾਈ ਸ਼ੁਰੂ ਕੀਤੀ ਹੈ ਉਸ ਤੋਂ ਬਾਅਦ ਫਿਰ ਅਸੀਂ 120 ਕਰੋੜ ਦਾ ਪ੍ਰੋਜੈਕਟ ਜਿਹੜਾ ਹੈ ਉਹਦੀ ਡਿਟੇਲ ਜਿਹੜੀ ਤੁਹਾਨੂੰ ਹੁਣੇ ਹਸਪੀ ਤੋਂ ਨਹੀਂ ਦੱਸਣਗੇ ਉਹ ਸੀ ਤਿਆਰ ਕੀਤਾ ਉਹ ਸੀਐਫ ਸਾਹਿਬ ਕੋ ਖੜਾਗੇ ਦਿੱਲੀ ਵੀ ਖੜਾਗੇ ਉਹਨੂੰ ਅਸੀਂ ਮਤਲਬ ਜਿਹੜਾ ਸ਼ੁਰੂ ਕਰ ਰਿਹਾ ਕਿ ਪਹਿਲਾਂ ਡਰੇਨ ਜਿਹੜੀ ਹੈ ਬੰਦ ਕੀਤੀ ਜਾਵੇ ਤਾਂ ਦੂਜਾ ਜਿਹੜਾ ਮਸਲਾ ਸਾਡਾ ਉਹ ਇਹ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਸ਼ਹਿਰ ਦੇ ਸਿਵਲਾਈਜੇਸ਼ਨ ਦੀ ਪ੍ਰੋਬਲਮ ਜਿਹੜੀ ਹੈ ਉਹਨੂੰ ਠੀਕ ਕਰਨਾ ਇਹ ਅਸੀਂ ਤਿੰਨਾਂ ਚੀਜ਼ਾਂ ਦੇ ਉੱਤੇ ਅੱਜ ਡਿਸਾਈਡ ਕੀਤਾ ਔਰ ਇਹ ਤਿੰਨੇ ਚੀਜ਼ਾਂ ਸੀ ਹਰੀ ਤੌਰ ਤੇ ਜਿਹੜਾ ਸ਼ੁਰੂ ਕਰਨ ਜਾ ਰਹੇ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਸ਼ਹਿਰ ਵਾਸੀਆਂ ਨਾਲ ਮੈਂ ਸਾਡੀ ਟੀਮ ਨੇ ਸਾਡੇ ਐਮਐਲਏ ਸਾਹਿਬਾਨਾਂ ਨੇ ਜੋ ਵਾਦਾ ਕੀਤਾ ਸੀ ਇਲੈਕਸ਼ਨ ਦੇ ਵਿੱਚ ਕੋਈ ਗੱਲ ਨਹੀਂ ਲੈਕਚਰ ਹਰ ਗਏ ਕੋਈ ਗੱਲ ਨਹੀਂ ਪਰ ਸਾਨੂੰ 214000 ਵੋਟ ਪਈ ਆ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦੇ ਵੋਟਾਂ ਪਈਆਂ ਸੋ ਸਾਡੀ ਡਿਊਟੀ ਬਣਦੀ ਐ ਅਸੀਂ ਉਹ ਲੀਡਰ ਨਹੀਂ ਉਹ ਪਾਰਟੀ ਦੀ ਸਾਡੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਵਾਦੇ ਪੰਜਾਬ ਦੇ ਵਿੱਚ ਕਰਕੇ ਆਹੀ ਵੋਟਾਂ ਦੇ ਪਿਛਲੀਆਂ ਦੇ ਵਿੱਚੋਂ ਸਾਰੇ ਪੂਰੇ ਕਰਦੇ ਇਸ ਕਰਕੇ ਅਸੀਂ ਇਹ ਸ਼ਹਿਰ ਦੇ ਨਾਲ ਵੀ ਜੋ ਵਾਦੇ ਕੀਤੇ ਆ ਉਹ ਸਾਰੇ ਅਸੀਂ ਚਾਹੇ ਪਹਿਲਾਂ ਦਾ ਕੋਈ ਬਕਾਇਆ ਰਹਿੰਦਾ ਚਾਹੇ ਨਵੇਂ ਵਾਦੇ ਜਿਹੜੇ ਕੀਤੇ ਸੀਗੇ ਉਹ ਸਾਰੇ ਅਸੀਂ ਪੂਰੇ ਕਰਦੇ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਅਸੀਂ ਬਹੁਤ ਵਧੀਆ ਮਾਹੌਲ ਦੇ ਵਿੱਚ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਸ਼ਹਿਰ ਦੇ ਵਿੱਚ ਉਹ ਠੀਕ ਹੋ ਜਾਣਗੀਆਂ ਔਰ ਇਹ ਲਾਜ਼ਮੀ ਹੈ ਕਿ ਠੀਕ ਕਰਦੇ ਕਰਦੇ ਟਾਈਮ ਲੱਗ ਜਾਂਦਾ ਜੇ ਤਾਂ ਡਰੇਨ ਦਾ ਕਾਫੀ ਲੰਬਾ ਕੰਮ ਹੈ ਟਾਈਮ ਲੱਗੂਗਾ ਪਰ ਅਸੀਂ ਉਹਨੂੰ ਠੀਕ ਕਰਾਂਗੇ ਔਰ ਸ਼ਾਇਦ ਦੇ ਅੰਦਰ ਜਿਹੜਾ ਗ੍ਰੀਨ ਐਂਡ ਕਲੀਨ ਹਰਿਆਲੀ ਤੇ ਸਾਫ ਸਫਾਈ ਜਿਹੜੀ ਹੈ ਅਸੀਂ ਬੂਟੇ ਵੀ ਲਾਵਾਂਗੇ ਜਲਾਈ ਦੇ ਵਿੱਚ ਔਰ ਸ਼ਹਿਰ ਨੂੰ ਜਿਹੜਾ ਸਾਫ ਸੁਥਰਾ ਵੀ ਜਿਹੜਾ ਉਹ ਰੱਖਣਾ ਜਿਹੜਾ ਸਾਡੀ ਡਿਊਟੀ ਹੈ ਕਿਉਂਕਿ ਗੁਰੂ ਰਾਮਦਾਸ ਜੀ ਦੀ ਤਰਤੀ ਹੈ ਕਿਉਂਕਿ ਇਸ ਤਰਤੀ ਦੇ ਉੱਤੇ ਬਗਨਾ ਮੰਦਿਰ ਹੈ ਇਸ ਤਰਤੀ ਦੇ ਉੱਤੇ ਆਦਮ ਤੀਰਥ ਹੈ ਬਾਲਮੀਕ ਜੀ ਦਾ ਘਰ ਹੈ ਇਸ ਫੱਤੀ ਨੂੰ ਸਾਫ਼ ਸੁਥਰਾ ਰੱਖਣਾ ਸਾਡੀ ਡਿਊਟੀ ਹੈ ਉਹ ਡਿਊਟੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਅਸੀਂ ਸਾਰੇ ਲੋਕ ਇਕੱਠੇ ਜਿਹੜਾ ਉਹ ਨਵਾਵਾਂਗੇ ਔਰ ਠੀਕ ਕਰਾਂਗੇ ਮੈਸਹਰ ਵਾਸੀਆਂ ਨੂੰ ਤੁਹਾਡੇ ਥਰੂ ਇਹ ਜ਼ਕੀਰ ਹੋਣਾ ਚਾਹੁੰਨਾ ਕਿ ਜੋ ਅਸੀਂ ਕਹਿ ਅਸੀਗਾ ਉਹ ਅਸੀਂ ਆਪਣੀ ਕਾਰਵਾਈ ਸ਼ੁਰੂ ਜਿਹੜੀ ਆ ਉਹ ਕਰ ਦਿੱਤੀ ਹੈ ਔਰ ਸਹਜ ਸਹਜੇ ਅਮਸਰ ਦੇ ਲੋਕਾਂ ਨੂੰ ਸਾਡੇ ਰਿਜ਼ਲਟ ਜਿਹੜੇ ਆ ਉਹ ਨਜ਼ਰ ਆਉਣਗੇ ਸੋ ਮੈਂ ਤੁਹਾਡਾ ਇੱਕ ਵਾਰ ਫੇਰ